ਮੈਂ ਨਰਾਇਣ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਤੇ ਸਭ ਤੋਂ ਪਹਿਲਾਂ ਸਾਰੇ ਸੰਸਾਰ ਨੂੰ ਅੱਜ ਦੀਆਂ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਸਾਰੇ ਹਿੰਦੁਸਤਾਨ ਦੇ ਅੰਦਰ ਲੋਹੜੀ ਦਾ ਜਿਹੜਾ ਤਿਉਹਾਰ ਆ, ਬੜੇ ਅਮ, ਉਤਸ਼ਾਹ ਦੇ ਨਾਲ ਜਿਹੜੀਆਂ ਸਾਡੇ ਲੋਕ ਨੇ ਉਹ ਮਨਾ ਰਹੇ ਨੇ। ਤੇ ਅੱਜ ਅਸੀਂ ਕੁਲਦੀਪ ਸਿੰਘ ਦੇ ਵਿਹੜੇ 'ਚ ਹੈ। ਸਾਰੇ ਨਾਨਕੇ ਦਾਦਕੇ, ਸਾਰੇ ਜਿਹੜੇ ਆਂਢ ਗੁਆਂਢ, ਮਿੱਤਰ ਦੋਸਤ ਸਾਰੇ ਇਕੱਠੇ ਹੋਏ ਨੇ ਤੇ ਅਸੀਂ ਇਸ ਲੋਹੜੀ ਦੇ ਤਿਉਹਾਰ ਦੇ ਉੱਤੇ ਅੱਜ ਸਾਰੇ ਹੀ MANKIRAT ਦੀ ਲੋਹੜੀ ਜਿਹੜੀ ਹੈ, ਜਾਂ ਹਰਪ੍ਰੀਤ ਹਨੀ, ਜਿਹੜਾ ਕਿ ਪੰਜਾਬ ਦਾ ਬਹੁਤ ਵਧੀਆ ਲੋਕ ਗਾਇਕ ਹੈ, ਜਿਹਨੇ ਪੰਜਾਬ ਦੇ ਕੋਈ ਇਹੋ ਜਿਹਾ ਮੇਲਾ ਨਹੀਂ, ਕੋਈ ਇਹੋ ਜਿਹੀ ਅਹ, ਸੰਗੀਤ ਦਾ ਕੋਈ ਪ੍ਰੋਗਰਾਮ ਨਹੀਂ ਜਿੱਥੇ ਹਰਪ੍ਰੀਤ ਹਨੀ ਨੇ ਆਪਣੇ ਭੰਗੜੇ ਤੇ ਆਪਣੇ ਗੀਤਾਂ ਨਾਲ ਲੋਕਾਂ ਨੂੰ ਨਾਮ ਹੋਇਆ ਹੋਵੇ। ਤੇ ਅੱਜ ਉਹਨੂੰ ਉਸ ਉਤੇ ਪਰਮਾਤਮਾ ਦੀ ਮਿਹਰ ਹੋਈ ਤਾਂ ਉਹਦੀ ਝੋਲੀ 'ਚ ਇੱਕ
ਹੋਏ ਤੇਰਾ ਕੌਣ ਵਿਚਾਰਾ ਹੋਏ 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 ਹੋਏ
ਹੁੰਦਾ ਪੱਟੀ ਵਾਲਾ ਚੁੱਲ੍ਹੇ ਦੀ ਵਿਆਹੀ ਤੇ ਸ਼ੱਕਰ ਪਾਈ ਤੇ ਮੋਤੇ ਪਾਈ ਤੇ ਸਾਨੂੰ ਪਾਟਾ ਤੇ ਲਾਲ ਪਟਾਕਾ ਉਹਨੂੰ ਕੌਣ ਸਮੇਟੇ ਚਾਚਾ ਗਾਲੀ ਦੇਸੇ ਚਾਚੇ ਚੂਰੀ ਕੁੱਟੀ ਜ਼ਿਮੀਂਦਾਰਾਂ ਲੁੱਟੀ ਜ਼ਿਮੀਂਦਾਰ ਸਦਾਨ ਗਿਣ ਗਿਣ ਭੋਲੇ ਨਾਨ ਇੱਕ ਭੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ।
ਹੋਏ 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 ਹੋਏ
ਆਖੋ ਕੁੜੀਓ ਥਾਣਾ ਪੱਗ ਵਿੱਚ ਜਾਣਾ ਪੱਗੋਂ ਮੈਨੂੰ ਕੋਟੀ ਲੱਭੀ ਕੋਟੀ ਦਾ ਮੈਂ ਘਾਹ ਲਿਆਂਦਾ ਘਾਹ ਮੈਂ ਗਊ ਨੂੰ ਦਿੱਤਾ ਗਊ ਨੇ ਮੈਨੂੰ ਦੁੱਧ ਦਿੱਤਾ।
ਥਾਣਾ ਜਾਣਾ। ਲੱਭੀ। ਲਿਆਂਦਾ। ਉਹਨੂੰ ਦਿੱਤਾ। ਦੁੱਧ ਦਿੱਤਾ।
ਦੁੱਧ ਦੀ ਮੈਂ ਖੀਰ ਬਣਾਈ।
ਖੀਰ ਬਣਾਈ।
ਖੀਰ ਮੁੰਡੇ ਦੇ ਨਾਨੇ ਨੂੰ ਖਿਲਾਈ।
ਨਾਨੇ ਨੂੰ ਖਵਾਈ।
ਤੇ ਉਹ ਨਾਨਾ ਲੋਹੜੀ ਲੋਹੜੀ ਤੇਰੀ ਜਿਵੇਂ ਜੋੜੀ, ਤੇਰੀ ਜਿਵੇਂ ਗੰਗਾ ਬਈ ਗੰਗਾ
ਜੋੜੀ। ਏ ਭਾਈ ਨੰਗਾ।
ਗੰਗਾ ਬਈ ਗੰਗਾ, ਇਹ ਘਰ ਚੰਗਾ, ਹੁੱਲੇ ਬਈ ਹੁੱਲੇ, ਇਹ ਘਰ ਖੁੱਲੇ।
ਓਏ ਘਰ
ਡੰਡਾ ਡੰਡਾ ਵੀ ਉਂਗਲੀਓ ਡੰਡਾ ਸੀ, ਡੰਡੇ ਦੇ ਨਾਲ ਕਲੀਰਾ ਸੀ, ਜੁਗ ਜਿਵੇਂ ਨੀ ਭੈਣਾਂ ਤੇਰਾ ਵੀਰਾ ਸੀ। ਇਸ ਵੀਰੇ ਦੀ ਸਾਂਵਲੀ ਟੋਪੀ ਸੀ, ਦਰਵਾਜ਼ੇ ਤੇ ਆਣ ਖਲੋਤੀ ਸੀ, ਦਰਵਾਜ਼ਾ ਤੇ ਹੋ ਗਿਆ ਪੀੜਾ ਸੀ। ਇਸ ਦਾ ਨਾਂ ਤੇ ਰੱਖਿਆ ਮੋਤੀ ਹੀਰਾ ਸੀ। ਮੋਤੀ ਹੀਰੇ ਨੇ ਪਾ ਲਈ ਹੱਟੀ ਸੀ, ਸੌਦਾ ਲੈਣ ਤੇ ਆਈ ਮੱਲਣ ਜੱਟੀ ਸੀ। ਮੱਲਣ ਜੱਟੀ ਨੇ ਲਿਆ ਸੀ ਘਿਓ ਸੀ, ਜੁਗ ਜੀਵੇ ਵੇ ਭਾਵੇਂ ਤੇਰਾ ਪਿਓ ਸੀ। ਵਾਹਿਗੁਰੂ ਜੀ ਕਾ ਖਾਲਸਾ।
ਲੋਹੜੀ ਤੇਰੀ ਜੀਵੇ ਜੋੜੀ, ਸਾਡੀ ਲੋਹੜੀ ਓ ਲੋਹੜੀ ਕਿ ਤੇਰੀ ਜੋੜੀ ਓ ਜੋੜੀ, ਸਾਡੀ ਲੋਹੜੀ ਓ ਲੋਹੜੀ ਤੇਰੀ ਜੋੜੀ ਓ ਜੋੜੀ। ਸਾਰੇ ਪੈਰਾਂ ਹੇਠ ਸਲਾਈਆਂ ਅਸੀਂ ਕਿਹੜੇ ਵੇਲੇ ਦੀਆਂ ਆਈਆਂ, ਸਾਨੂੰ ਛੇਤੀ ਛੇਤੀ ਤੋਰ। ਵੇਲੇ ਦੀਆਂ ਆਈਆਂ ਸਾਨੂੰ ਛੇਤੀ, ਸਾਨੂੰ ਛੇਤੀ ਛੇਤੀ ਤੋਰ, ਸਾਡੇ ਪੈਰਾਂ ਹੇਠਾਂ ਰੋੜ ਸਾਨੂੰ।
ਤੇਰੇ ਕੁੱਜੇ ਵਿੱਚ ਖੰਡ, ਸਾਨੂੰ ਉੱਤੋਂ ਲੱਗੇ ਠੰਡ। ਤੇਰੇ ਕੁੱਜੇ ਵਿੱਚ ਖੰਡ, ਸਾਨੂੰ ਉੱਤੋਂ ਲੱਗੇ,
ਸਾਡੇ ਪੈਰਾਂ ਹੇਠਾਂ ਨਹੀਂ ਅਸਾਂ
ਹਿੱਲਣਾ ਵੀ ਨਹੀਂ, ਸਾਡੇ ਪੈਰਾਂ ਹੇਠਾਂ ਨਹੀਂ।
ਮਾਈਕ ਇੱਧਰ।
ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਸਾਨੂੰ ਦੇ ਲੋਹੜੀ। ਸਾਡੇ ਕੋਠੇ ਉੱਤੇ ਜਹਾਜ਼, ਅਸਾਂ ਲੈਣਾ ਪੰਜ ਹਜ਼ਾਰ। ਸਾਡੇ ਕੋਠੇ ਉੱਤੇ
ਜਹਾਜ਼, ਅਸੀਂ ਲੈਣਾ ਪੰਜ ਹਜ਼ਾਰ।
ਸਾਡਾ ਲੋਹੜੀ ਦਾ ਜਿਹੜਾ ਤਿਉਹਾਰ ਆ, ਉਹ ਸ਼ੁਰੂ ਹੋ ਰਿਹਾ। ਸੋ ਅਸੀਂ ਜਾਣਨਾ ਚਾਹਾਂਗੇ ਅੱਜ ਲੋਹੜੀ ਦੀ ਮਹੱਤਤਾ। ਸੋ ਅੱਜ ਤੁਸੀਂ ਲੋਹੜੀ ਮਨਾ ਰਹੇ ਹੋ ਤੇ ਕਿਹਦੀ ਲੋਹੜੀ ਮਨਾ ਰਹੇ ਹੋ ਅੱਜ?
ਇਹ ਜੀ ਮੇਰਾ ਪੜਦੋਤਰਾ ਦੋਤਰਾ।
ਜੀ।
ਤੇ ਲੋਹੜੀ ਅਸੀਂ ਅੱਜ ਮਨਾ ਰਹੇ ਹਾਂ, ਬਹੁਤ ਖੁਸ਼ ਹਾਂ ਜੀ। ਪਰਮਾਤਮਾ ਮੇਵੇ ਸਭ ਨੂੰ ਦੇਵੇ।
ਜੀ।
ਹਾਂਜੀ, ਤੇ ਬਹੁਤ ਖੁਸ਼ੀ ਹੈ ਜੀ ਅੱਜ ਇਹ ਚੌਥੀ ਪੀੜ੍ਹੀ ਜੇ।
ਜੀ।
ਹਾਂਜੀ।
ਤੇ ਥੋੜੀ ਜਿਹੀ ਉੱਚੀ ਬੋਲ। ਅਹ ਤੁਹਾਡਾ ਤੁਸੀਂ ਆਏ ਹੋ ਲੋਹੜੀ ਦੇ ਇਸ ਫੰਕਸ਼ਨ 'ਚ, ਤੁਸੀਂ ਕੀ ਕਹਿਣਾ ਚਾਹੋਗੇ ਤੇ ਕਿਹਦੀ ਲੋਹੜੀ ਮਨਾ ਰਹੇ ਹੋ?
ਹਾਂਜੀ। ਏਦਾਂ ਦਾ ਖੁਸ਼ੀਆਂ ਭਰਿਆ ਤਿਉਹਾਰ ਸਭ ਦੇ ਪਰਿਵਾਰਾਂ 'ਚ ਆਏ ਤੇ ਸਭ ਨੂੰ ਖੁਸ਼ੀਆਂ ਭਰਿਆ ਦਿਨ ਲਾਏ ਰੱਬ ਸਭ ਨੂੰ।
ਜੀ।
ਬਹੁਤ ਬਹੁਤ ਮੁਬਾਰਕਾਂ, ਹੈਪੀ ਲੋਹੜੀ।
ਤੇ ਅੱਜ ਜਿਹਦੀ ਲੋਹੜੀ ਆ ਜਿਸ ਬੱਚੇ ਦੀ?
ਸਾਡਾ ਦੋਹਤਰਾ ਜੀ।
ਤੁਹਾਡਾ ਦੋਹਤਾ ਜੀ।
ਹਾਂਜੀ।
ਤੇ ਤੁਸੀਂ ਕਿੱਥੋਂ ਆਏ ਹੋ? ਇੱਥੋਂ ਖਰੜ ਤੋਂ?
ਲੋਕਲ ਚੰਡੀਗੜ੍ਹ ਜੀ।
ਲੋਕਲ ਚੰਡੀਗੜ੍ਹ ਤੋਂ।
ਹਾਂਜੀ।
ਤੇ ਅੱਜ ਬਹੁਤ ਖੁਸ਼ੀ ਹੋ ਰਹੀ ਹੈ।
ਬਹੁਤ ਜੀ ਬਹੁਤ, ਹਾਂਜੀ।
ਤੇ ਤੇ ਤੁਸੀਂ ਭੈਣ ਜੀ, ਤੁਹਾਡੇ ਆ ਤੁਸੀਂ?
ਅਸੀਂ ਵੀ ਨਾਨੀ ਆ।
ਨਾਨੀਆਂ ਲੱਗਦੀਆਂ ਜੀ। ਅੱਛਾ, ਤੁਸੀਂ ਨਾਨੀਆਂ, ਤਿੰਨੇ ਨਾਨੀਆਂ।
ਇਹ ਪੜਨਾਨੀ।
ਤੇ ਅੱਜ ਫਿਰ ਬਹੁਤ ਖੁਸ਼ੀ ਹੈ। ਹਾਂਜੀ। ਇਹ ਪੜਦਾਨੀ ਹੈ ਤੇ ਬਹੁਤ ਖੁਸ਼ੀ ਹੋ ਰਹੀ ਹੈ ਜੀ।
ਜੀ।
ਤੇ ਅੱਛਾ, ਇਹ ਪੜਦਾਦੀ ਨੇ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਪੜਦਾਦੀ ਜੀ?
ਮੈਂ ਜੀ ਬਹੁਤ ਖੁਸ਼ ਹਾਂ। ਮੈਂ ਬੜੀਆਂ ਪੀੜ੍ਹੀਆਂ ਚੜ੍ਹ ਚੁੱਕੀ ਹਾਂ। ਮੈਂ ਮਤਲਬ ਬੜੀ ਖੁਸ਼ੀ ਹੋਈ ਹੈ।
ਜੀ।
ਇਹ ਮੇਰਾ ਪੁੱਤਰ ਹੈ ਹਰਪ੍ਰੀਤ ਹਨੀ।
ਜੀ। ਜੀ।
ਤੇ ਜੀ ਮੈਂ ਬਹੁਤ ਖੁਸ਼ ਹਾਂ, ਬੜੀ ਰਿਸਪੈਕਟ ਕਰਦੇ ਨੇ ਮੇਰੀ।
ਜੀ।
ਤੇ ਮੈਂ ਤੇ ਸਭ ਤੋਂ ਪਹਿਲਾਂ ਮੈਂ ਆਉਂਦੀ ਹਾਂ, ਮੈਨੂੰ ਬੁਲਾਉਂਦੇ ਨੇ।
ਜੀ।
ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਚੜ੍ਹਦੀ ਕਲਾ ਵਿੱਚ, ਬਹੁਤ ਵਧੀਆ। ਤੇ ਮੇਰਾ ਖਿਆਲ ਤੁਸੀਂ ਮਾਸੀ ਜੀ ਹੋ?
ਹਾਂਜੀ।
ਮੈਂ- ਤੇ ਤੁਸੀਂ ਕੀ ਕੀ ਲੱਗਦੇ ਹੋ ਅਹ, MANKIRAT ਦੇ?
ਹਾਂਜੀ। मैं मासी लगती हूँ।
ਮਾਸੀ ਲੱਗਦੇ।
ਹਾਂਜੀ।
ਤੇ ਕਿਵੇਂ ਖੁਸ਼ੀ ਕਿਵੇਂ ਹੋ ਰਹੀ ਅੱਜ?
बहुत खुश हूँ मैं।
ਬਹੁਤ ਖੁਸ਼ ਹੋ?
हाँ जी।
ਅੱਜ ਲੋਹੜੀ ਦੇ ਤਿਉਹਾਰ ਤੇ ਬਹੁਤ ਖੁਸ਼ ਹੋ?
हाँ जी, बहुत खुश हूँ। मुझे क्यूट सा ऐसे भांजा पता नहीं भतीजा क्या बोलते हैं।
ਤੇ ਮਾਸੀ ਨੂੰ ਕੋਈ ਬੋਲੀ ਤੇ ਆਉਂਦੀ ਹੋਊਗੀ?
नहीं, बोली नहीं आती।
ਬੋਲੀ ਨਹੀਂ ਆਉਂਦੀ।
नहीं।
ਅੱਛਾ, ਚਲੋ ਕੋਈ ਨਹੀਂ। ਤੇ ਕੋਈ ਤੁਹਾਨੂੰ ਬੋਲੀ ਆਉਂਦੀ ਅੱਜ ਦੀ ਇਸ ਲੋਹੜੀ ਦੇ ਤਿਉਹਾਰ ਤੇ? ਹਾਂ, ਚਾਹੀਦੀ ਹੈ। ਇੱਕ ਬੋਲੀ ਪਾ ਕੇ ਦੱਸੋ ਖੁਸ਼ੀ ਚ।
ਕੋਈ ਵੀ ਪਾ ਦੇ।
ਕੋਈ ਵੀ ਪਾਓ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦਾ ਆਨਾ। ਬਈ ਇੱਥੇ ਮੇਰੀ ਨੱਥ ਡਿੱਗ ਪਈ, ਨਿਊ ਕੇ ਫੜੋ ਜਵਾਨੋ, ਇੱਥੇ ਮੇਰੀ ਨੱਥ ਡਿੱਗ ਪਈ, ਨਿਊ ਕੇ ਫੜੋ ਜਵਾਨੋ, ਇੱਥੇ ਮੇਰੀ ਨੱਥ ਡਿੱਗ ਪਈ।
ਵਾਓ।
ਬਹੁਤ ਵਧੀਆ। ਤੇ ਜਿਹੜਾ ਤੁਸੀਂ ਆਹ ਹਾਰ ਫੜੀ ਪਏ ਹੋਇਆ ਹੱਥ 'ਚ ਰੱਖਿਆ ਹੋਇਆ ਜਾਂ ਹੋਰ ਇਹ ਇਹਦੀ ਕੀ ਮਹੱਤਤਾ ਕੀ ਹੈ?
ਲੋਹੜੀ ਸਾਡੇ ਕਾਕੇ ਦੀ ਪਹਿਲੀ ਲੋਹੜੀ ਹੈ, ਇਸ ਕਰਕੇ ਉਹ ਇਹ ਅਸੀਂ ਹਰ ਨਾਨਕੇ ਦੀ ਤਰਫ ਤੋਂ ਆਉਂਦੇ।
ਅੱਛਾ। ਨਾਨਕਿਆਂ ਵੱਲੋਂ ਇਹ ਰਸਮ ਹੈ।
ਹਾਂਜੀ।
ਠੀਕ ਹੈ। ਤੇ ਇਹ ਅਹ, ਬ- ਗੁਰਕੀਰਤ ਦੇ ਦੀ MANKIRAT ਦੀ ਮੰਮਾ
ਮੰਮਾ।
ਹਾਂਜੀ।
ਤੇ ਅੱਜ ਕਿੰਨਾ ਕੁ ਮਤਲਬ ਅੱਜ ਖੁਸ਼ੀ ਆ ਆਪਣੇ ਬੱਚੇ ਦੀ?
ਹਾਂਜੀ, ਬਹੁਤ ਖੁਸ਼ੀ ਹੈ, ਹਾਂਜੀ।
ਬਹੁਤ ਖੁਸ਼ੀ ਹੈ। ਤੇ ਨਾਂ ਤੁਸੀਂ ਕਿਵੇਂ ਰੱਖ ਲਿਆ, ਕਿੱਥੋਂ ਮਤਲਬ ਪਤਾ ਲੱਗਾ ਵੀ ਆਹ ਨਾਂ ਰੱਖਣਾ ਸੀ?
ਅਸੀਂ ਕਿੱਦਾਂ ਡਿਸਾਈਡ ਹੋਇਆ ਸੀਗਾ?
ਅੰਬ ਸਾਹਿਬ ਤੋਂ ਕਢਾਇਆ ਸੀ, ਗੁਰਦੁਆਰਾ ਸਾਹਿਬ ਅੰਬ ਸਾਹਿਬ।
ਇਹ ਹਰਪ੍ਰੀਤ ਹਨੀ ਨੇ, ਅਹ MANKIRAT ਦੇ ਫਾਦਰ ਵੀ ਨੇ ਤੇ ਨਾਲ ਨਾਲ ਸਾਡੇ ਲੋਕ ਸੰਗੀਤ ਦੇ ਬਾਦਸ਼ਾਹ ਨੇ, ਕਹਿਣ ਦਾ ਭਾਵ ਬਹੁਤ ਹੀ ਵਧੀਆ ਲੋਕ ਗਾਇਕ ਨੇ, ਜਿਨ੍ਹਾਂ ਨੇ ਬਹੁਤ ਵਧੀਆ ਅਹ, ਹੁਣ ਤੱਕ ਹਰ ਥਾਂ ਪਰਫਾਰਮ ਕੀਤਾ।
ਗੱਲ ਜੀ।
ਸੋ ਤੁਹਾਡੇ ਅੱਜ ਬੱਚੇ ਦੀ ਅਹ, ਲੋਹੜੀ ਹੈ ਤੇ ਤੁਸੀਂ ਲੋਹੜੀ ਤੇ ਕੀ ਕਹਿਣਾ ਚਾਹੋਗੇ, ਇਸ ਖੁਸ਼ੀ 'ਚ ਕਿਵੇਂ ਲੱਗਦਾ?
ਬਸ ਜੀ, ਇਹੀ ਕਹਿਣਾ ਚਾਹਾਂਗਾ ਵੀ ਇਹੋ ਜਿਹੀਆਂ ਖੁਸ਼ੀਆਂ ਜਿਹੜੀਆਂ ਹੈਗੀਆਂ ਇਹ ਹਰੇਕ ਪਰਿਵਾਰ ਦੇ ਪਰਿਵਾਰ ਨੂੰ ਨਸੀਬ ਹੋਣ।
ਜੀ। ਜੀ।
ਤੇ ਅਸੀਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦੇ ਕਿ ਸਾਡੇ ਘਰ ਮਨਕੀਤ ਜਿਹੜਾ MANKIRAT ਹੈ, ਰੱਬ ਨੇ ਦਾਤ ਬਖਸ਼ੀ ਜਿਹੜੀ, ਤੇ ਸਾਨੂੰ ਤਾਂ ਖਿਡੌਣਾ ਹੀ ਮਿਲ ਗਿਆ ਦਾਦਾ ਦਾਦੀ ਨੂੰ ਵੀ ਤੇ ਸਾਨੂੰ ਵੀ।
ਜੀ। ਤੇ ਇਹ ਨਾਂ ਤੁਸੀਂ ਕਿਤੇ ਅਹ, ਗੁਰੂ ਘਰ ਤੋਂ ਰਖਾਇਆ ਸੀ ਕਿ ਜਾਂ ਤੁਸੀਂ ਇੱਕ ਸੋਚਿਆ ਵੀ ਮਨਕੀਰਤ ਅੱਜ ਕੱਲ੍ਹ ਉਹ ਸਿੰਗਰ ਵੀ ਹੈ ਨਾ, ਬੜਾ ਛਾਇਆ ਹੋਇਆ?
ਨਹੀਂ, ਅਸੀਂ ਤਾਂ ਗੁਰਦੁਆਰਾ ਸਾਹਿਬ ਅੰਬ ਸਾਹਿਬ ਤੋਂ ਅੱਖਰ ਕਢਾਇਆ ਸੀਗਾ ਜਿਹੜਾ ਮਾਂ ਨਿਕਲਿਆ।
ਹਾਂ। ਹਾਂਜੀ। ਅੱਛਾ।
ਤੇ ਫਿਰ ਸੋਚਿਆ ਵੀ ਮਨਪ੍ਰੀਤ ਆਲਰੇਡੀ ਛੋਟੇ ਭਰਾ ਦਾ ਨਾਮ, ਮਤਲਬ ਮਨਕੀਰਤ ਦੇ ਚਾਚੇ ਦਾ ਨਾਮ ਮਨਕੀਰਤ ਹੈਗਾ।
ਅੱਛਾ।
ਫਿਰ ਹੋਰ ਦੋ ਚਾਰ ਨਾਮ ਸੋਚੇ, ਬਟ ਮਨਕੀਰਤ ਸੀਗਾ ਜਿਹੜਾ ਇੱਕਦਮ ਕਲਿੱਕ ਕੀਤਾ, ਕਿਉਂਕਿ ਨਿਕਨੇਮ ਵੀ ਅਸੀਂ ਦੇਖਣਾ ਸੀਗਾ ਤੇ ਨਿਕਨੇਮ ਆਪਾਂ ਕੀਰਤ ਰੱਖਿਆ, ਤਾਂ ਕਰਕੇ ਫਿਰ ਮਨਕੀਰਤ ਸਿੰਘ।
ਜੀ। ਹੂੰ, ਹੂੰ। ਮਨਕੀਰਤ ਹੀ ਰੱਖ ਲਿਆ। ਤੇ ਇੱਥੇ ਨਾਨਾ ਜੀ ਵੀ ਆਏ ਹੋਣਗੇ।
ਆਹ ਨਾਨਾ ਜੀ।
ਸੋ ਇਹ ਸਾਡੇ ਨਾਲ ਅਹ, ਮਨਕੀਰਤ ਦੇ ਨਾਨਾ ਜੀ ਨੇ।
ਹਾਂਜੀ ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੀ ਖੁਸ਼ੀ ਦੇ
ਮੈਂ ਕਹਿੰਦਾ ਬਸ ਇੱਥੇ ਖੁਸ਼ੀ ਖੁਸ਼ੀ ਹੈ, ਬਸ ਇਹੀ ਕਹਿਣਾ ਚਾਹੁੰਦਾ ਮੈਂ ਤੇ।
ਜੀ।
ਔਰ ਪੈਗ ਲੱਗਣ ਤਿੰਨ ਚਾਰ।
ਅੱਛਾ।
ਔਰ ਰੌਣਕਾਂ ਲੱਗਣ ਪੂਰੀਆਂ।
ਦੇਖੋ ਜੀ, ਲੋਹੜੀ ਹੋਵੇ ਤੇ ਪੈਗ ਨਾ ਲਾਓ, ਇਹ ਤਾਂ ਕਿਤੇ ਹੋ ਨਹੀਂ ਸਕਦਾ।
ਔਰ ਨੱਚਾਂਗੇ ਪੂਰੀਆਂ। ਹਾਏ ਹਾਏ, ਅੱਜ ਨੱਚਾਂਗੇ ਪੂਰਾ।
ਹਾਂ, ਹਾਂ।
ਓਏ ਡਾਂਸ ਦੇ ਨਾਲ।
ਬਿਲਕੁਲ।
ਆਏ ਨੇ ਨਾਨਕੇ ਆਏ ਨੇ ਵੀ ਨਾਨਕੇ ਆਏ ਨੇ, ਕੀ ਕੁਝ ਲਿਆਏ ਨੇ ਵੀ ਕੀ ਕੁਝ ਲਿਆਏ ਨੇ, ਕੀ ਕੁਝ ਲਿਆਏ ਨੇ ਵੀ ਕੀ ਕੁਝ ਲਿਆਏ ਨੇ। ਗਏ ਛਾਪਾ ਚੱਲੇ ਨੀ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ। ਮਨਕੀਰਤ, ਮਨਕੀਰਤ ਲਿਆਓ ਜੀ ਅੱਗੇ। ਹੁਣ ਕਿੱਧਰ ਗਈਆਂ ਨੀ ਮਨਕੀਰਤ ਤੇਰੀਆਂ ਨਾਨਕੀਆਂ ਫੁੱਲਾਂ ਪਾਲਕੀਆਂ, ਖਾਦੇ ਸੀ ਖਾਦੇ ਪਕੌੜੇ, ਜੰਮੇ ਸੀ ਜੋੜੇ, ਖਾਦੇ ਪਕੌੜੇ, ਜੰਮੇ ਸੀ ਜੋੜੇ, ਹੁਣ ਖੁਸਰਿਆਂ ਦੇ ਗਈਆਂ ਨੀ ਮਨਕੀਰਤ ਤੇਰੀਆਂ ਨਾਨਕੀਆਂ ਫੁੱਲਾਂ ਤਾਲਕੀਆਂ, ਖਾਦੇ ਸੀ ਕੱਪ ਜੰਮੇ ਸੀ ਸੱਪ, ਖਾਦੇ ਸੀ ਕੱਪ ਜੰਮੇ ਸੀ ਸੱਪ, ਹੁਣ ਕਲੰਦਰਾਂ ਦੇ ਗਈਆਂ ਨੀ ਤੇਰੀਆਂ ਨਾਨਕੀਆਂ ਫੁੱਲਾਂ ਤਾਲਕੀਆਂ।
MANKIRAT ਤੇਰੀਆਂ ਨਾ ਖਾਦੇ ਸੀ ਲੱਡੂ, ਜੰਮੇ ਸੀ ਡੱਡੂ, ਛੱਪੜਾਂ ਦੇ ਗਈਆਂ ਵੇ MANKIRAT ਤੇਰੀਆਂ ਨਾਨਕੀਆਂ, ਦੱਸ ਕਿੱਧਰ ਗਈਆਂ ਵੇ MANKIRAT ਤੇਰੀਆਂ ਨਾਨਕੀਆਂ।
ਖਾਦੇ ਸੀ ਖੀਰੇ ਜੰਮੇ ਸੀ ਲੀਰੇ, ਖਾਦੇ ਸੀ ਖੀਰੇ ਜੰਮੇ ਸੀ ਲੀਰੇ, ਹੁਣ ਡਾਕਟਰਾਂ ਦੇ ਗਈਆਂ ਵੇ ਮਲਕੀਰ ਤੇਰੀਆਂ ਨਾਨਕੀਆਂ ਫੁੱਲਾਂ ਤਾਲਕੀਆਂ।
ਜਵਾਰੀਆਂ ਦੇ
ਉਹ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਸਾਡੇ ਘਰ ਤਸ਼ਰੀਫ ਲਿਆਇਆ ਨੀ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਰਿਆਂ ਵੱਲੋਂ ਜੀ ਆਇਆਂ ਨੂੰ। ਕਾਨੇ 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 ਰੌਣਕ ਤਾਂ ਲੱਗਦੀ, ਨੱਚਣ ਮੁੰਡੇ ਦੇ ਨਾਨੇ ਰੌਣਕ ਤਾਂ ਲੱਗਦੀ, ਨੱਚਣ ਮੁੰਡੇ ਦੇ ਨਾਨੇ ਰੌਣਕ ਤਾਂ ਲੱਗਦੀ। ਭਾਰੀ ਵਰਸੀ ਖੱਟਣ ਗਿਆ ਸੀ ਫੜ ਕੇ ਲਿਆਂਦੀ ਨਾਨੀ ਰੌਣਕ ਤਾਂ ਲੱਗਦੀ, ਨੱਚੇ ਮੁੰਡੇ ਦੀ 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 ਨਾਨੀ। ਭਾਰੀ ਵਰਸੀ ਖੱਟਣ ਗਿਆ ਸੀ ਫੜ ਕੇ ਲਿਆਂਦੀ ਭੈਣਾਂ ਰੌਣਕ ਤਾਂ ਲੱਗਦੀ, ਨੱਚਣ ਮੁੰਡੇ ਦੀਆਂ ਭੈਣਾਂ ਰੌਣਕ ਤਾਂ ਲੱਗਦੀ, ਨੱਚਣ ਮੁੰਡੇ ਦੀਆਂ ਭੈਣਾਂ ਰੌਣਕ ਤਾਂ ਲੱਗਦੀ, ਨੱਚਣ ਮੁੰਡੇ ਦੀਆਂ ਭੈਣਾਂ।
ਇਹ ਦਾਦਾ ਜੀ ਨੇ, ਮ, ਅਹ, ਕੁਲਦੀਪ ਸਿੰਘ ਹੋਣੀ ਦਾਦਾ ਜੀ ਨੇ, ਜਿਹੜੇ ਸਾਡੇ ਬੜੇ ਪੁਰਾਣੇ ਮਿੱਤਰ ਨੇ। ਅਸੀਂ ਇਹਨਾਂ ਤੋਂ ਜਾਣਾਂਗੇ ਵੀ ਅੱਜ ਆਪਣੇ ਪੋਤਰੇ ਦੀ ਜਿਹੜੀ ਲੋਹੜੀ ਪਾ ਰਹੇ ਨੇ, ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਨੇ।
ਦੇਖੋ ਜੀ, ਖੁਸ਼ੀ ਬਹੁਤ ਹੈ। ਮਤਲਬ ਕਿ ਮੈਂ ਚਾਹੁੰਦਾ ਸੀ ਮੇਰੇ ਅਹ, ਮੇਰੇ ਨਾਲ ਦੋ ਬੇਟੇ ਆ ਜੀ।
ਜੀ।
ਹਾਂਜੀ, ਤੇ ਧੀਆਂ 'ਚ ਤੇ ਬੱਚਿਆਂ 'ਚ ਕੋਈ ਫਰਕ ਨਹੀਂ ਮੰਨਿਆ ਜਾ ਜੀ।
ਬਿਲਕੁਲ।
ਤੇ ਜੋ ਪਰਮਾਤਮਾ ਨੇ ਦਿੱਤਾ ਵਧੀਆ ਜੀ।
ਜੀ।
ਪਰ ਅਗਲੀ ਵਾਰ ਅਸੀਂ ਚਾਹੁੰਦੇ ਕਿ ਸਾਡੇ ਘਰ ਨਾ ਇੱਕ ਕੰਨਿਆ ਆ ਜੇ ਤੇ ਅਸੀਂ ਕੰਨਿਆ ਦੀ ਲੋਹੜੀ ਮਨਾਈਏ।
ਆਹ, ਬਿਲਕੁਲ ਬਿਲਕੁਲ। ਜੀ, ਬਹੁਤ ਵਧੀਆ, ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਖੁਸ਼ੀ ਹੈ।
ਆ ਬੜੀ ਹਾਂਜੀ। ਠੀਕ ਹੈ ਜੀ।
ਠੀਕ ਹੈ, ਤੇ ਤੇ ਤੁਸੀਂ ਨਾਨਾ ਜੀ ਵੱਡੇ ਹੋ,
ਨਾਨਾ ਜੀ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਅਹ, ਲੋਹੜੀ ਤੇ ਆਏ ਹੋ ਤੁਸੀਂ ਦੋਹਤੇ ਦੀ?
ਦੇਖੋ ਜੀ, ਸੁਣੋ ਮੇਰੀ ਗੱਲ। ਲੋਹੜੀ ਤੇ ਆਇਆ। ਦੇਖੋ, ਇਹ ਮੇਰਾ ਗੱਭਰੂ, ਮੈਂ ਉਹਦਾ ਨਾਨਕਿਆਂ ਦਾ ਤੋਂ ਨਾਮ ਰੱਖਿਆ ਗੱਭਰੂ।
ਜੀ। ਅੱਛਾ ਜੀ।
ਹਾਂ, ਤੇ ਮੇਰੇ ਗੱਭਰੂ ਦੀ ਜੈ ਜੈਕਾਰ, ਮੇਰੇ ਜਵਾਈ ਦੀ ਜੈ ਜੈਕਾਰ, ਮੇਰੇ ਕੁੜਮਾਂ ਦੀ ਜੈ ਜੈਕਾਰ ਜੀ।
ਜੀ। ਬੱਲੇ ਬੱਲੇ ਬੱਲੇ, ਬਹੁਤ ਵਧੀਆ।
ਵਾਹ ਵਾਹ।
ਕੈਂਠੇ ਵਾਲਾ ਗੱਭਰੂ ਬਣ ਗਿਆ।
ਆਹ ਕੈਂਠੇ ਵਾਲਾ ਗੱਭਰੂ ਹੈ, ਕੈਂਠੇ ਵਾਲਾ ਮੈਂ ਪਹਿਲੇ ਕਹਿਤਾ ਆਂਦੇ ਜੀ, ਕੈਂਠੇ ਵਾਲਾ ਪਹਿਲੇ ਕਿਹਾ ਜੀ ਉਹਨੂੰ, ਪਹਿਲੇ ਕਿਹਾ ਉਹਨੂੰ ਮੈਂ।
ਕੈਂਠੇ ਵਾਲਾ ਕੰਮ। ਜੀ।
ਜੈ ਜੈਕਾਰ ਜੀ, ਜੈ ਜੈਕਾਰ।
ਬਿਲਕੁਲ।
ਲਓ ਜੀ, ਬਹੁਤ ਵਧੀਆ।
ਖੁਸ਼ੀਆਂ ਹੱਸਦੇ ਵਰਦੇ।
ਸੋ ਇਹ ਸਾਡਾ ਤਿਉਹਾਰ ਆ ਤੇ ਹੁਣ ਅਸੀਂ ਅਹ, ਅੱਜ ਲੋਹੜੀ ਦਾ ਜਿਹੜਾ ਭੁੱਗਾ ਇੱਥੇ ਬਣਾਇਆ ਹੋਇਆ ਤੇ ਇਸ ਭੁੱਗੇ ਨੂੰ ਅਹ, MANKIRAT ਦਾ ਫਾਦਰ ਜਿਹੜਾ ਹੈ ਉਹ ਜਲਾ ਰਿਹਾ। ਸੋ ਇਹਦੇ ਤੇ ਅਸੀਂ ਸਾਰੇ ਤਕਰੀਬਨ ਇੰਨੀ ਖੁਸ਼ੀ ਮਨਾ ਰਹੇ ਹਾਂ ਕਿ ਤੁਸੀਂ ਵੇਖੋ ਵੀ ਕਿਵੇਂ ਇਹ ਸਾਡਾ ਜਿਹੜਾ ਤਿਉਹਾਰ ਹੈ ਉਹ ਮਨਾਇਆ ਜਾ ਰਿਹਾ ਔਰ ਸਾਰੇ ਆਪੋ ਆਪਣੀ ਅਹ, ਖੁਸ਼ੀ ਦੇ ਦੌਰ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਆਪੋ ਆਪਣੀ ਡਿਊਟੀ ਨਿਭਾ ਰਹੇ ਨੇ। ਉਧਰ ਸਾਡੀਆਂ ਬੀਬੀਆਂ ਵੇਖੋ, ਅਹ, ਦਾਦੀ ਜੀ, ਹਾਂ ਵੇਖੋ ਮੁੰਡੇ ਦੀ ਦਾਦੀ ਜੀ, ਤੇ ਉਹਦੇ ਨਾਲ ਵੀ ਗੱਲ ਕਰਦੇ ਆ ਕਿ ਉਹ ਅੱਜ ਕਿਵੇਂ ਅਹ, ਫੁੱਲੀ ਨਹੀਂ ਸਮਾ ਰਹੀ ਹੋਣੀ ਵੀ ਅੱਜ ਮੇਰੇ ਪੋਤਰੇ ਦਾ ਅਹ, ਲੋਹੜੀ ਹੈ।
ਹਾਂਜੀ ਹਾਂਜੀ, ਇਹ ਤਾਂ ਸਾਨੂੰ ਤੇ ਬਹੁਤ ਖੁਸ਼ੀ ਹੋਈ ਆ। ਪਹਿਲੇ ਅਸੀਂ ਵਿਆਹ ਦੀ ਕਰੀ, ਹੁਣ ਅਸੀਂ ਪੋਤਰੇ ਦੀ ਕਰਾਂਗੇ। ਰੱਬ ਕਰੇ ਦੋ ਤਿੰਨ ਸਾਲਾਂ ਨੂੰ ਅਸੀਂ ਆਪਣੀ ਪੋਤਰੀ ਦੀ ਵੀ ਕਰੀਏ।
ਹਾਂ ਬਿਲਕੁਲ ਜੀ, ਬਿਲਕੁਲ। ਵੇਖੋ ਜੀ, ਉਹ ਕਹਿੰਦੇ ਪੋਤਰੀ ਸਾਡੇ ਘਰ ਹੋਵੇ, ਅਸੀਂ ਪੋਤਰੀ ਦੀ ਵੀ ਲੋਹੜੀ ਇਸੇ ਢੰਗ ਦੇ ਨਾਲ ਵੱਡੇ ਪੱਧਰ ਤੇ ਜਿਹੜਾ ਮਨਾਵਾਂਗੇ, ਯਤਨ ਕਰਾਂਗੇ। ਸੋ ਸਾਰੀਆਂ ਰਸਮਾਂ ਜਿਹੜੀਆਂ ਕੀਤੀਆਂ ਜਾ ਰਹੀਆਂ। ਸੋ ਇਹ ਦੇਖੋ ਤੁਸੀਂ, ਅਹ, ਹੁਣ ਅਸੀਂ ਅਹ, ਜਿਹੜੀ ਹੈ ਭੁੱਗਾ ਅਹ, ਲੋਹੜੀ ਦਾ ਬਾਲਾਂਗੇ ਤੇ ਇਹਦੇ ਨਾਲ ਹੀ ਅਸੀਂ ਅੱਗੇ ਜਿਹੜੇ ਅਹ, ਸ- ਗੀਤ ਸੰਗੀਤ ਦਾ ਪ੍ਰੋਗਰਾਮ, ਨੱਚਣ ਤੇ ਗ- ਗਾਉਣ ਦਾ ਪ੍ਰੋਗਰਾਮ ਜਿਹੜਾ ਉਹ ਤੁਹਾਨੂੰ ਦਿਖਾਉਣ ਦਾ ਜਿਹੜਾ ਉਹ ਅਹ, ਯਤਨ ਜ਼ਰੂਰ ਕਰਾਂਗੇ।
ਆਜੋ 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 ਆਜੋ, ਦੀਪਾ ਆ ਜਾ, ਦੀਪਾ ਚਲੀ, ਉਹ ਚਲੀ, ਆਜੋ ਤੁਸੀਂ ਆ ਜਾ, ਆਜੋ ਆਜੋ ਆਜੋ। ਲਓ ਸ਼ਗਨ ਕਰੋ।
ਲਓ ਜੀ, ਸਾਰੇ ਜਣੇ ਅਹ, ਜਿਹੜਾ ਉਹ ਸ਼ਗਨ ਕਰ ਰਹੇ ਨੇ ਤੇ ਤੁਸੀਂ ਵੇਖੋ ਕਿੰਨਾ ਉਤਸ਼ਾਹ ਆ ਇਸ ਅਹ, ਲਓ ਜੀ, ਇੱਕ ਸਾਡੀ ਵਿਚੋਲਣ ਜਿਹੜੀ ਸਾਡੇ ਹਰਪ੍ਰੀਤ ਦੀ ਵਿਚੋਲਣ ਸੀ, ਉਹ ਵੀ ਸਾਡੇ ਨਾਲ ਹੈ ਤੇ ਭੈਣ ਵੀ ਆ ਤੇ ਵਿਚੋਲਣ ਵੀ ਆ।
ਸਹੀ ਗੱਲ ਹੈ। ਹੁਣ ਅਸੀਂ ਹੁਣ ਵਿਚੋਲਿਆਂ ਦੇ ਵਿਚੋਲਿਆਂ ਦੇ ਘਰ ਵੀ ਜਾ।
ਹਾਂ ਬਿਲ ਨਹੀਂ ਤਾਂ ਕਹਿੰਦੇ ਵਿਚੋਲਿਆਂ ਨੂੰ ਤੇ ਵੈਸੇ ਗਾਲਾਂ ਹੀ ਪੈਂਦੀਆਂ ਹੁੰਦੀਆਂ, ਪਰ ਪਹਿਲੀ ਵਿਚੋਲਣ ਹੈ ਜਿਹੜੀ ਵਿਚੋਲਣ ਨੂੰ ਨਾ ਬਹੁਤ ਵਧੀਆ ਸਤਿਕਾਰ ਇੱਥੇ ਮਿਲ ਰਿਹਾ। ਸੋ ਕੀ ਕਹਿਣਾ ਚਾਹੋਗੇ, ਅਹ, ਮੇਰੀ ਭੈਣ ਕੀ ਕਹੂਗੀ? ਸੋ ਹਾਂ, ਨਹੀਂ ਨਹੀਂ
ਨਹੀਂ ਨਹੀਂ, ਮੈਂ ਵਿਚੋਲਨ ਨਹੀਂ, ਮੈਂ ਇਹਨਾਂ ਦੀ ਭਤੀਜੀ ਹਾਂ।
ਵਾਹ ਵਾਹ।
ਉਧਰੋਂ ਇਹਨਾਂ ਦੀ ਮੈਂ ਬਹੂ ਹਾਂ।
ਜੀ,
ਕਿੱਥੇ ਗਏ? ਹਾਂ, ਨੂੰਹ ਹੈ ਇਹਨਾਂ ਦੀ।
ਤੁਹਾਡੀ ਬਿਲਕੁਲ ਬਿਲਕੁਲ
ਇੱਕ ਪਾਸੇ ਇੱਕ ਪਾਸੇ ਬਹੂ ਹੈ ਜੀ ਤੇ ਇੱਕ ਪਾਸੇ ਭਤੀਜੀ ਹੈ।
ਬਿਲਕੁਲ
ਵਿਚੋਲਾ ਬਣਨਾ ਬੜਾ ਹੀ ਪੁੰਨ ਦਾ ਕੰਮ ਹੁੰਦਾ ਹੈ, ਕੋਈ ਛੋਟਾ ਕੰਮ ਨਹੀਂ ਹੈ।
ਬਿਲਕੁਲ ਬਿਲਕੁਲ। ਦੋ ਸਰੀਰਾਂ ਨੂੰ ਮਤਲਬ ਤੁਸੀਂ ਜੋੜਨਾ ਹੈ, ਦੋ ਪਰਿਵਾਰਾਂ ਨੂੰ ਜੋੜਨਾ ਹੈ, ਬਹੁਤ ਵਧੀਆ ਜੀ।
ਇਹ ਮੇਰੀ ਨਣਦ ਹੈ, ਇਹ ਮੇਰਾ ਭਰਾ ਹੈ, ਇਹ ਮੇਰਾ ਭਰਾ ਹੈ।
ਇਹ ਭਰਾ, ਬਿਲਕੁਲ ਬਿਲਕੁਲ। ਇੱਕ ਭਰਾ ਤੇ ਇਹਦੀ ਜੋੜੀ ਕਿੰਨੀ ਸੋਹਣੀ ਜੱਚੀ ਆ, ਕਿੰਨੀ ਵਧੀਆ ਜੋੜੀ ਤੇ ਮਲਾਈ ਆ।
ਤਾਂ ਹੀ ਤਾਂ ਹੀ ਤੇ ਲਾਈ ਆ ਦੇਖੋ ਹਨਾ।
ਇਹਦੇ ਜੋੜੀਆਂ ਜੱਗ ਥੋੜੀਆਂ, ਲੜਨ ਬਥੇਰੇ, ਆਹ ਵਾ ਜੋੜੀ ਅਸਲ 'ਚ।
ਸ਼ੈਲੀ ਨੇ ਬਣਾਈ ਜੋੜੀ, ਹਨਾ?
ਹਾਂ
ਸ਼ੈਲੀ ਨੇ ਬਣਾਈ ਜੋੜੀ ਮਨਮੋਹਣੀ, ਸ਼ੈਲੀ ਨੇ ਬਣਾਈ ਜੋੜੀ ਮਨਮੋਹਣੀ, ਹਨਾ?
ਹਾਂ ਹਾਂ,
ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ।
ਬਿਲਕੁਲ। ਸੋ।
ਜੇ ਮੁੰਡਾ ਆਪ ਰੌਣਕ ਤਾਂ ਲੱਗਦੀ, ਨੱਚੇ ਮੁੰਡਾ ਆਪ ਰੌਣਕ ਤਾਂ ਲੱਗਦੀ, ਨੱਚੇ ਮੁੰਡਾ ਆਪ। ਵਧਾਈਆਂ ਦਾਦਾ ਤੈਨੂੰ ਵਧਾਈਆਂ ਜੀ, ਵਧਾਈਆਂ ਦਾਦਾ ਤੈਨੂੰ ਵਧਾਈਆਂ ਜੀ। ਉਹ ਹਰਿਆ ਹਰਿਆ ਘਾਹ ਮੁੰਡੇ ਦੇ ਦਾਦੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਦਾਦੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਦਾਦੇ ਨੂੰ। ਕਿੱਦਾਂ ਦਾਦਾ ਕਿੱਥੇ? ਓਏ ਭਾਰੀ ਬਰਸੀ ਖੱਟਣ ਗਿਆ ਸੀ, ਖੱਟ ਲਿਆਂਦਾ ਆਦਾ, ਰੌਣਕ ਤਾਂ ਲੱਗਦੀ, ਨੱਚੇ ਵੱਡਾ ਦਾਦਾ ਰੌਣਕ ਤਾਂ ਲੱਗਦੀ, ਨੱਚੇ। ਰਾਜੂ ਭਾਜੀ ਇੱਧਰ ਆ ਜਾਓ, ਰਾਜੂ ਭਾਈ ਥੋੜਾ ਅੱਗੇ ਆ ਜਾਓ ਤੁਸੀਂ, ਇੱਧਰਲੇ ਬੰਨੇ ਆ ਜਾਓ, ਇੱਧਰ ਆ ਜਾਓ। ਰੌਣਕ ਤਾਂ ਲੱਗਦੀ, ਨੱਚੇ ਵੱਡਾ ਦਾਦਾ ਰੌਣਕ ਤਾਂ ਲੱਗਦੀ, ਨੱਚੇ ਵੱਡਾ ਦਾਦਾ ਰੌਣਕ ਤਾਂ ਲੱਗਦੀ, ਨੱਚੇ ਵੱਡਾ ਦਾਦਾ। ਵੇ ਤੂੰ ਆ ਦਾਦਾ ਤੇਰਾ ਦਾਦਾ, ਨਾਨਾ ਵੀ ਆ ਗਿਆ, ਨਾਨਾ ਵੀ ਆ ਗਿਆ। ਉਹ ਨਾਨਾ ਵੀ ਲੰਬਾ ਨਾਨਾ ਆ ਗਿਆ, ਲੰਬਾ ਲੰਬਾ ਨਾਨਾ ਵੀ ਆ ਗਿਆ। ਨਾਨਾ ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਸਾਹਿਬ। ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਖਾਬ। ਰੌਣਕ ਤਾਂ ਲੱਗਦੀ, ਨੱਚਣ ਡਾਕਟਰ ਸਾਹਿਬ, ਰੌਣਕ ਤਾਂ ਲੱਗਦੀ, ਨੱਚਣ ਡਾਕਟਰ ਸਾਹਿਬ, ਰੌਣਕ ਤਾਂ ਲੱਗਦੀ। ਭਰਜਾਈ ਜੀ ਕੁਛ ਬੋਲੋ, ਭਰਜਾਈ ਨੂੰ ਵੀ ਬੁਲਾਓ ਨਾਲ। ਲਓ ਲਓ ਲਓ, ਆਓ ਜੀ ਭਰਜਾਈ ਤੁਸੀਂ ਵੀ। ਉਹ ਘੋੜੀ ਨੇ ਦਾਦੇ ਵੀ ਬਥੇਰੇ, ਲੱਡੂ ਵੱਡੇ ਵੀ ਬਥੇਰੇ, ਅੱਜ ਲੱਗੇ ਜੂ ਪਤਾ ਨੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗੇ ਜੂ ਪਤਾ ਨੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗੇ ਜੂ ਪਤਾ ਨੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗੇ ਜੂ ਪਤਾ। ਦੀ ਰੌਣਕ ਤਾਂ ਲੱਗਦੀ, ਨੱਚਣ ਮੇਰੇ ਗਵਾਂਢੀ ਰੌਣਕ ਤਾਂ ਲੱਗਦੀ, ਨੱਚਣ ਮੇਰੇ ਗਵਾਂਢੀ ਰੌਣਕ ਤਾਂ ਲੱਗਦੀ। ਉਹ ਰੱਬ ਨੇ ਟੋਟ ਦਿੱਤੀ ਨਾ ਤੰਗੀ, ਘਰ ਵਿੱਚ ਰੌਣਕ ਰੰਗ ਬਿਰੰਗੀ, ਉੱਪਰੋਂ ਸਿਹਤ ਜਿਨ੍ਹਾਂ ਦੀ ਚੰਗੀ, ਰੱਬ ਦਾ ਸ਼ੁਕਰ ਮਨਾਉਂਦੇ ਨੇ। ਬਹਿ ਕੇ ਵੇਖ ਜਵਾਨਾ ਆਪੇ ਭੰਗੜਾ ਪਾਉਂਦੇ ਨੇ, ਬਹਿ ਕੇ ਵੇਖ ਜਵਾਨਾ ਆਪੇ ਭੰਗੜਾ ਪਾਉਂਦੇ ਨੇ। ਉਹ ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ, ਵੀਰ ਵਾਲਿਆ ਵੇਖਦਾ ਆਈ ਵੇ, ਓ ਗਵਾਚਾ ਨਿਗਾਹ ਮਾਰਦਾ ਆਈ ਵੇ, ਮਾਰਦਾ ਆਈ ਵੇ। ਆਓ ਆਓ। ਸੜਕ ਸੜਕੇ ਜਾਂਦੀ ਏ ਮੁਟਿਆਰੇ ਨੀ, ਸੜਕ ਸੜਕੇ ਜਾਂਦੀ ਏ ਮੁਟਿਆਰੇ ਨੀ, ਠੰਡਾ ਚਬਾ ਤੇਰੇ ਪੈਰ ਵਾਲੀਏ ਨੀ ਅੜੀਏ, ਠੰਡਾ ਚਬਾ ਤੇਰੇ ਪੈਰ। ਇੱਕ ਜੀ ਆ ਸਪੈਸ਼ਲ ਬੋਲੀ ਆ, ਥੋੜਾ ਛੱਡੋ ਜੀ, ਇੱਥੇ ਐਂਗਲ ਕਲੀਅਰ ਕਰਿਓ। ਮੇਰੀ ਭੂਆ ਬੜੀ ਸ਼ੌਕੀਨ, ਲਾਉਂਦੀ ਪਾਊਡਰ ਤੇ ਕਰੀਮ। ਮੇਰੀ ਭੂਆ ਬੜੀ ਸ਼ੌਕੀਨ, ਲਾਉਂਦੀ ਪਾਊਡਰ ਤੇ ਕਰੀਮ। ਤੁਰਦੀ ਠੁਮਕ ਠੁਮਕ, ਉਹ ਤੁਰਦੀ ਟਿਚਕ ਟਿਚਕ, ਤੁਰਦੀ ਠੁਮਕ ਠੁਮਕ, ਉਹ ਤੁਰਦੀ ਟਿਚਕ ਟਿਚਕ, ਉਹ ਤੁਰਦੀ ਠੁਮਕ ਠੁਮਕ, ਤੁਰਦੀ ਟਿਚਕ ਟਿਚਕ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਚੱਕ ਲਿਆਂਦਾ ਸਾਈਕਲ, ਰੌਣਕ ਤਾਂ ਲੱਗਦੀ। ਬੱਚੇ ਲੈ ਲਈ ਅੰਕਲ, ਰੌਣਕ ਤਾਂ ਲੱਗਦੀ। ਬੱਚੇ ਲੈ ਲਈ ਅੰਕਲ, ਰੌਣਕ ਤਾਂ ਲੱਗਦੀ। ਬੱਚੇ ਲੈ ਲਈ ਅੰਕਲ। ਆਓ ਜੀ ਆਓ, ਤੁਸੀਂ ਵੀ ਆਓ ਜੀ। ਉਹ ਕਿੰਨਾ ਸੋਹਣਾ ਮੁੰਡਾ, ਆਓ ਜੀ ਆਓ, ਤੁਸੀਂ ਵੀ ਆਓ ਜੀ, ਆਓ ਜੀ ਆਓ। ਕਿੰਨਾ ਸੋਹਣਾ ਮੁੰਡਾ ਸਿਰ ਦਾ ਤੇ ਵੱਡਾ ਦਾਦਾ, ਭਾਰੀ ਵਰਸੀ ਖੱਟਣ ਗਿਆ ਸੀ, ਖਟਕਲਿਆਂ ਦੀ ਆਦੀ ਰੌਣਕ ਤਾਂ ਲੱਗਦੀ। ਬੱਚੇ ਵੱਡੀ ਦਾਦੀ ਰੌਣਕ ਤਾਂ ਲੱਗਦੀ। ਬੱਚੇ ਵੱਡੀ ਦਾਦੀ ਰੌਣਕ ਤਾਂ ਲੱਗਦੀ। ਬੱਚੇ ਵੱਡੀ ਦਾਦੀ, ਉਹ ਖਟਕਲਿਆਂ ਦਾ ਲਾਇਆ ਰੌਣਕ ਤਾਂ ਲੱਗਦੀ। ਬੱਚੇ ਮੁੰਡੇ ਦਾ ਤਾਇਆ ਰੌਣਕ ਤਾਂ ਲੱਗਦੀ। ਬੱਚੇ ਮੁੰਡੇ ਦਾ ਤਾਇਆ ਰੌਣਕ ਤਾਂ ਲੱਗਦੀ। ਭਾਰੀ ਵਰਸੀ ਖੱਟਣ ਗਿਆ ਸੀ, ਖਟਕਲਿਆਂ ਦੀ ਰਾਈ ਰੌਣਕ ਤਾਂ ਲੱਗਦੀ। ਮੁੰਡੇ ਦੀ ਤਾਈ ਰੌਣਕ ਤਾਂ ਲੱਗਦੀ। ਮੁੰਡੇ ਦੀ ਤਾਈ ਰੌਣਕ ਤਾਂ ਲੱਗਦੀ। ਬੱਚੇ ਮੁੰਡੇ ਦੀ ਤਾਈ, ਉਹ ਤਾਏ ਦੀ ਹੋ ਗਈ ਵਾਹ ਬਈ ਵਾਹ, ਤਾਏ ਦੀ ਹੋ ਗਈ ਵਾਹ ਬਈ ਵਾਹ। ਮਾਰੀ ਵਰਸੀ ਖੱਟਣ ਗਿਆ ਸੀ, ਖਟਕਲਿਆਂ ਦਾ ਲਾਚਾ ਰੌਣਕ ਤਾਂ ਲੱਗਦੀ। ਬੱਚੇ ਮੁੰਡੇ ਦਾ ਚਾਚਾ ਰੌਣਕ ਤਾਂ ਲੱਗਦੀ। ਬੱਚੇ ਮੁੰਡੇ ਦਾ ਚਾਚਾ ਰੌਣਕ ਤਾਂ ਲੱਗਦੀ। ਬੱਚੇ ਮੁੰਡੇ ਦਾ ਚਾਚਾ ਰੌਣਕ ਤਾਂ ਲੱਗਦੀ। ਬੱਚੇ ਮੁੰਡੇ ਦਾ ਚਾਚਾ। ਤੂੰ ਆ ਚਾਚਾ ਮੇਰਾ, ਆ ਚਾਚਾ ਵੇ ਤੂੰ ਆ ਚਾਚਾ ਮੇਰਾ, ਆ ਚਾਚਾ ਮੇਰੇ ਭਤੀਜੇ ਦੀ ਹੈ ਲੋਹੜੀ, ਮੇਰਾ ਆ ਚਾਚਾ ਮੇਰੇ ਭਤੀਜੇ ਦੀ ਹੈ ਲੋਹੜੀ, ਮੇਰਾ ਆ ਚਾਚਾ ਮੇਰੇ ਭਤੀਜੇ ਦੀ ਹੈ ਲੋਹੜੀ। ਉਹ ਭਾਰੀ ਵਰਸੀ ਖੱਟਣ ਗਿਆ ਸੀ, ਖਟਕਲਿਆਂ ਦੀ ਥਾਈ। ਭਾਰੀ ਵਰਸੀ, ਉਸ ਤੋਂ ਪਹਿਲਾਂ ਇੱਕ ਬੋਲੀ, ਉਸ ਤੋਂ ਪਹਿਲਾਂ ਇੱਕ ਬੋਲੀ। ਭਾਰੀ ਵਰਸੀ ਖੱਟਣ ਗਿਆ ਸੀ, ਖਟਕਲਿਆਂ ਦੀ ਛੈਣਾ ਰੌਣਕ ਤਾਂ ਲੱਗਦੀ। ਬੱਚੇ ਮੁੰਡੇ ਦੀਆਂ ਭੈਣਾਂ ਰੌਣਕ ਤਾਂ ਲੱਗਦੀ। ਬੱਚੇ ਮੁੰਡੇ ਦੀਆਂ ਭੈਣਾਂ ਰੌਣਕ ਤਾਂ ਲੱਗਦੀ। ਬੱਚੇ ਮੁੰਡੇ ਦੀਆਂ ਭੈਣਾਂ, ਇੱਕ ਭੈਣ ਆ ਗਈ। ਇੱਧਰ ਮੁੰਡੇ ਦੀਆਂ ਭੈਣਾਂ ਰੌਣਕ ਤਾਂ ਲੱਗਦੀ। ਇੱਧਰ ਮੁੰਡੇ ਦੀਆਂ ਭੈਣਾਂ ਰੌਣਕ ਤਾਂ ਲੱਗਦੀ। ਇੱਧਰ ਮੁੰਡੇ ਦੀਆਂ ਭੈਣਾਂ। ਉਹ ਬਾਰੀ ਵਰਸੀ ਖੱਟਣ ਗਿਆ ਸੀ, ਖਟਕਲਿਆਂ ਦਾ ਸੂਆ, ਸੂਆ ਤਿੱਖਾ ਸੂਆ। ਹਾਂ, ਚੋਕਲੇਟਾਂ ਚੱਕੀ ਜਾਂਦੀ ਦੱਸ। ਉਹ ਵਾਹ ਜੀ ਵਾਹ, ਗਈਆਂ ਨਹੀਂ ਆਦਤਾਂ ਗਈਆਂ। ਮੁੰਡੇ ਦੀ ਭੂਆ ਰੌਣਕ ਤਾਂ ਲੱਗਦੀ। ਇੱਧਰ ਮੁੰਡੇ।
ਭੂਆ ਸਾਡੀ ਭੂਆ ਬੜੀ ਸ਼ਕੀਨ ਲਾਂਦੀ ਪਾਊਡਰ ਤੇ ਕਰੀਮ, ਸਾਡੀ ਭੂਆ ਬੜੀ ਸ਼ਕੀਨ ਲਾਂਦੀ ਪਾਊਡਰ ਤੇ ਕਰੀਮ। ਤੁਰਦੀ ਟਿਚਕ ਟਿਚਕ, ਤੁਰਦੀ ਠੁਮਕ ਠੁਮਕ, ਤੁਰਦੀ ਟਿਚਕ। ਥੋੜਾ ਜਿਹਾ ਨਾ ਉਹ ਰਣਜੀਤ ਭਾਈ ਦਾ ਕਵਰ ਹੋ ਰਿਹਾ ਐਂਗਲ। ਤੁਰਦੀ ਟਿਚਕ ਟਿਚਕ, ਤੁਰਦੀ ਠੁਮਕ ਠੁਮਕ। ਉਹ ਭੂਆ ਤਾਂ ਸਾਡੀ ਆਪ ਦੀ ਤੇ ਫੁੱਫੜ ਕਿਸੇ ਦਾ ਹੋਰ, ਭੂਆ ਤਾਂ ਸਾਡੀ ਆਪ ਦੀ ਤੇ ਫੁੱਫੜ ਕਿਸੇ ਦਾ ਹੋਰ। ਭੂਆ ਨੱਚਦੀ ਅੱਡੀਆਂ ਦੇ ਜੋੜ, ਭੂਆ ਨੱਚਦੀ ਅੱਡੀਆਂ ਦੇ ਜੋੜ, ਭੂਆ ਨੱਚਦੀ ਅੱਡੀਆਂ ਦੇ ਜੋੜ। ਫੜ ਕੇ ਲਿਆਂਦਾ ਕਿੱਕਰ ਰੌਣਕ ਤਾਂ ਲੱਗਦੀ ਨਿੱਕੇ ਮੁੰਡੇ ਦੇ ਫੁੱਫੜ। ਫੁੱਫੜ ਜੀ, ਉਹ ਦੂਜਾ ਫੁੱਫੜ ਕਿੱਥੇ ਆ? ਦੂਜਾ ਫੁੱਫੜ ਚੱਲ ਗਿਆ, ਪੈਗ ਲਾ ਕੇ ਗੋਲ ਹੋ ਗਿਆ। ਨੀ ਤੂੰ ਕੱਲੜੀ ਕਿਉਂ ਆਈ ਭੂਆ ਅੱਜ ਦੀ ਕੜੀ, ਨਾਲ ਫੁੱਫੜ ਨੂੰ ਨਾ ਲਿਆਈ। ਨੀ ਤੂੰ ਅੱਜ ਦੀ ਕੜੀ, ਨਾਲ ਫੁੱਫੜ ਨੂੰ ਨਾ ਲਿਆਈ। ਨੀ ਤੂੰ ਅੱਜ ਦੀ ਕੜੀ। ਉਹ ਮੇਰੀ ਭੂਆ, ਮੇਰੀ ਉਹ ਮੇਰੀ ਭੂਆ ਬੜੀ ਸ਼- ਅੱਗੇ ਕਾਕੇ ਦੀਆਂ ਭੂਆ ਸੀਗੀਆਂ, ਹੁਣ ਮੇਰੀ ਭੂਆ ਰਣਜੀਤ ਭਾਜੀ ਕਰੋ ਵੀਡੀਓ।
ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸ ਦਾ ਦੁਖਾਇਓ ਨਾ। ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸ ਦਾ ਦੁਖਾਇਓ ਨਾ। ਪਿਆਰ ਪਾ ਕੇ ਤੋੜ ਜੇ ਨਿਭਾਣਾ ਨਹੀਂ, ਪਿਆਰ ਕਿਸੇ ਦੇ ਨਾਲ ਪਾਇਓ ਨਾ। ਪਿਆਰ ਪਾ ਕੇ ਤੋੜ ਜੇ ਨਿਭਾਣਾ ਨਹੀਂ, ਪਿਆਰ ਕਿਸੇ ਦੇ ਨਾਲ ਪਾਇਓ ਨਾ। ਇੱਕ ਮੈਂ ਇੱਕ ਹਨੀ ਵੱਲੋਂ ਤੇ ਤਾਰ ਪਈ, ਕੋਠੇ ਤੇ ਤਾਰ ਪਈ, ਫੁੱਲ ਵੇ ਗੁਲਾਬ ਦਿਆ ਸਾਨੂੰ ਤੇਰੇ ਪਿੱਛੇ ਮਾਰ ਪਈ। ਫੁੱਲ ਵੇ ਗੁਲਾਬ ਦਿਆ ਸਾਨੂੰ ਤੇਰੇ ਪਿੱਛੇ ਮਾਰ ਪਈ। ਹਨੀ ਕਹਿ ਰਿਹਾ, ਗਾਨੀ ਦੀਆਂ ਸੱਤ ਲੜੀਆਂ, ਗਾਨੀ ਦੀਆਂ ਸੱਤ ਲੜੀਆਂ, ਤੇਰਾ ਪਿੱਛਾ ਨਹੀਂ ਛੱਡਣਾ ਭਾਵੇਂ ਲੱਗ ਜਾਣ ਹੱਥ ਕੜੀਆਂ। ਤੇਰਾ ਪਿੱਛਾ ਨਹੀਂ ਛੱਡਣਾ ਭਾਵੇਂ ਲੱਗ ਜਾਣ। ਹਨੀ ਕਹਿ ਰਿਹਾ, तुम अगर साथ देने का वादा करो, मैं यूं ही मस्त नगमे चुराता रहूं। तुम मुझे देख कर मुस्कुराती रहो, मैं तुम्हें देख कर गीत गाता रहूं।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਲੋਹੜੀ। ਅੱਜ ਬੜਾ ਹੀ ਇੱਕ ਅੱਛਾ ਅ, ਤਿਉਹਾਰ ਤੇ ਅਸੀਂ ਇਹਨਾਂ ਦੇ ਆਏ ਹਾਂ, ਹਨੀ ਹੁਣਾਂ ਦੇ। ਬੜੇ ਹੀ ਨਾਈਸ ਨੇਚਰ ਦੇ ਬੱਚੇ ਹੈ, ਮਿਹਨਤੀ ਹੈ। ਬੜਾ ਹੀ ਅੱਛਾ ਲੱਗਿਆ। ਬੜੇ ਹੀ ਆਪਣੇ ਟਾਈਮ ਦੇ ਵਿੱਚੋਂ ਹੀ ਕੱਢ ਕੇ ਅਸੀਂ ਸਭ ਤੋਂ ਜ਼ਿਆਦਾ ਟਾਈਮ ਸਪੈਂਡ ਇੱਥੇ ਕੀਤਾ, ਕਿਉਂਕਿ ਇਹ ਜਿਹੜੀ ਫੈਮਿਲੀ ਵੀ ਬਿਲੋਂਗਸ ਕਰਦੀ ਹੈ ਨਾ, ਬੜੇ ਅੱਛੇ ਪਰਿਵਾਰ ਤੋਂ ਕਰਦੀ ਹੈ। ਇਹਨਾਂ ਦੇ ਮਾਪਿਆਂ ਨੇ ਵੀ ਬੜਾ ਅੱਛਾ ਸ਼ਿਸ਼ਟਾਚਾਰ ਦਿੱਤਾ ਹੈ। ਬਹੁਤ ਹੀ ਵਧੀਆ ਔਰ ਨੇਕ ਦਿਲ ਇਨਸਾਨ ਹੈਗੇ ਆ ਤੇ ਮੈਂ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਲੋਹੜੀ ਦੀਆਂ। ਹੈਪੀ ਲੋਹੜੀ।
ਉਹ ਕੀ ਕਹਿੰਦੇ, ਮੁੰਦਰੀ ਮੁੰਦਰੀ ਬਣਾਈ ਫਿਰੇ, ਕੀ ਆ ਕੀ ਆ?
ਪੜਦਾਦੇ ਦੀ ਗੱਲ ਕਰਾਂ ਤੇ ਪੜਦਾਦਾ ਵੀ ਬਹੁਤ ਵਧੀਆ ਆਰਟਿਸਟ ਰਿਹਾ। ਉਹਨਾਂ ਨੇ ਕਈਆਂ ਫਿਲਮਾਂ 'ਚ ਕੰਮ ਕੀਤਾ, ਜਿਵੇਂ ਕਿ ਲੰਬੜਦਾਰਨੀ ਹੈ ਜਾਂ ਕੁਝ ਹੋਰ ਜਿਹੜੀਆਂ ਪੰਜਾਬੀ ਫਿਲਮਾਂ ਉਹਨਾਂ 'ਚ ਕੰਮ ਕੀਤਾ। ਅਤੇ ਜੇ ਉਸ ਪੀੜ੍ਹੀ ਨੂੰ ਅੱਗੇ ਤੋਰਦੇ ਆ ਤਾਂ ਸਰਦਾਰ ਕੁਲਦੀਪ ਸਿੰਘ ਹੈ। ਸਰਦਾਰ ਕੁਲਦੀਪ ਸਿੰਘ ਨੇ ਵੀ ਬਹੁਤ ਵਧੀਆ ਨਾਟਕਾਂ 'ਚ ਜਾਂ ਹੋਰਨਾਂ ਮਤਲਬ ਸਟੇਜ ਪ੍ਰੋਗਰਾਮਾਂ 'ਚ ਵੀ ਉਹਨਾਂ ਦੀ ਜਿਹੜੀ ਹਾਜ਼ਰੀ ਆ ਬਹੁਤ ਵੱਡੀ ਪੱਧਰ 'ਤੇ ਰਹੀ ਆ ਔਰ ਕਈ ਕਲੱਬਾਂ ਅਤੇ ਕਈ ਸੁਸਾਇਟੀਆਂ ਦੇ ਉਹ ਮੈਂਬਰ ਹੋਣ ਦੇ ਨਾਲ ਨਾਲ ਜਦੋਂ ਗੱਲ ਹਰਪ੍ਰੀਤ ਦੀ ਆਉਂਦੀ ਆ, ਹਨੀ ਦੀ ਗੱਲ ਆਉਂਦੀ ਹੈ MANKIRAT ਦੇ ਫਾਦਰ ਦੀ, ਤੇ ਅੱਜ MANKIRAT ਦਾ ਫਾਦਰ ਹਰਪ੍ਰੀਤ ਸਿੰਘ ਹਨੀ ਇੱਕ ਪੰਜਾਬ ਦਾ ਲੋਕ ਆ ਜਿਹੜਾ ਉਹ ਬਹੁਤ ਵਧੀਆ ਸਿੰਗਰ ਆ। ਜੇ ਚਾਚੇ ਦੀ ਗੱਲ ਕਰਦੇ ਆ ਤੇ ਚਾਚਾ ਅੱਜ ਥੀਏਟਰ ਦਾ ਬਾਦਸ਼ਾਹ ਇਹੀ ਨਹੀਂ ਜਾਂ ਫਿਲਮਾਂ, ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਵਧੀਆ ਪੱਧਰ ਨਾਲ ਉਹਦੇ ਚਾਚੇ ਨੇ, ਮਨੀ ਨੇ ਬਹੁਤ ਵਧੀਆ ਕੰਮ ਕੀਤਾ। ਸੋ ਸਾਰਾ ਇਹ ਪਰਿਵਾਰ ਜਿਹੜਾ, ਇਹ ਪਰਿਵਾਰ ਸਿਰਫ ਇਹ ਕਲਚਰ ਨਾਲ ਜੁੜਿਆ ਹੋਇਆ, ਸੱਭਿਆਚਾਰ ਨਾਲ ਜੁੜਿਆ ਹੋਇਆ, ਸਟੇਜਾਂ ਨਾਲ ਜੁੜਿਆ ਹੋਇਆ ਅਤੇ ਆਸ ਕਰਦੇ ਹਾਂ ਕਿ MANKIRAT ਵੀ ਇਸ ਪਰਿਵਾਰ ਤੋਂ, ਦਾਦੇ ਤੋਂ, ਪੜਦਾਦੇ ਤੋਂ, ਆਪਣੇ ਚਾਚੇ ਤੋਂ, ਇਹ ਕੀਰਤ ਇਹ ਸਾਰੇ ਕੁਛ ਤੋਂ ਸਿੱਖਿਆ ਲੈ ਕੇ ਇੱਕ ਚੰਗਾ ਪੰਜਾਬ ਦਾ ਨਾਮਵਰ ਆਰਟਿਸਟ, ਚਾਹੇ ਉਹ ਥੀਏਟਰ ਹੋਵੇ, ਚਾਹੇ ਉਹ ਗਾਇਕੀ ਹੋਵੇ ਜਾਂ ਲਿਖਣ ਦਾ ਕੰਮ ਕਰਦਾ, ਉਹ ਇੱਕ ਚੰਗਾ ਆਰਟਿਸਟ ਬਣਨ ਦੀ ਆਸ ਕਰ।